ਪਤੰਗਾਂ ਦਾ ਦੌਰ ਹੈ, ਬੜੇ ਮੁਲਕਾਂ 'ਚ ਉੱਡਦੀਆਂ ਪਤੰਗਾਂ, ਕਿਉਂਕਿ ਮੌਸਮ ਆ ਗਿਆ ਨਾ ਇਹਨਾਂ ਦਾ। ਭਾਰਤ ਹੋਵੇ ਚਾਹੇ ਪਾਕਿਸਤਾਨ, ਦੋਨਾਂ ਪਾਸੇ ਚੰਗੀਆਂ ਉੱਡਦੀਆਂ ਪਤੰਗਾਂ। ਸਾਰੇ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਉੱਡਦੀਆਂ ਨੇ। ਦੇਖੋ, ਅਲੱਗ-ਅਲੱਗ ਵੈਰਾਈਟੀ ਦੀਆਂ ਪਤੰਗਾਂ ਇੱਥੇ ਹੈਗੀਆਂ ਨੇ, ਤਾਂ ਆਪਾਂ ਦੁਕਾਨਦਾਰ ਦੇ ਨਾਲ ਗੱਲਬਾਤ ਵੀ ਕਰਦੇ ਹਾਂ, ਪਤੰਗਾਂ ਦੇ ਬਾਰੇ ਪੁੱਛਦੇ ਹਾਂ। ਭਾਈ ਸਾਹਿਬ, ਆਪਣੀ ਦੁਕਾਨ ਦਾ ਨਾਮ ਕੀ ਹੈ ਜੀ?
ਆਪਣੀ ਦੁਕਾਨ ਦਾ ਨਾਮ ਹੈ ਵੈਭਵ ਕਾਈਟ ਸਟੋਰ।
ਅੱਛਾ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਵੈਭਵ ਹੈ।
ਹਾਂਜੀ?
ਵੈਭਵ।
ਵੈਭਵ।
ਹਾਂਜੀ।
ਵੈਭਵ ਜੀ, ਤੁਸੀਂ ਅਲੱਗ-ਅਲੱਗ ਵੈਰਾਈਟੀਆਂ ਦੀਆਂ ਬਣਾਈਆਂ ਹੋਈਆਂ। ਇਹ ਅ, ਸਿੱਧੂ ਮੂਸੇਵਾਲਾ ਹੈ ਨਾ, ਦੋ ਸੌ ਪਚਾਨਵੇਂ।
ਸਿੱਧੂ ਮੂਸੇਵਾਲਾ।
ਇਹ ਮਤਲਬ ਤੁਸੀਂ ਇੱਥੇ ਬਣਾਉਂਦੇ ਹੋ ਜਾਂ ਖਰੀਦ ਕੇ ਲਿਆਂਦੇ ਹੋ ਬਾਹਰੋਂ?
ਇਹ ਅਸੀਂ ਖਰੀਦ ਕੇ ਲਿਆਉਂਦੇ ਹਾਂ।
ਖਰੀਦ ਕੇ ਲਿਆਂਦੇ ਹੋ?
ਜੈਪੁਰ ਤੋਂ, ਲੁਧਿਆਣਾ ਤੋਂ।
ਜੈਪੁਰ ਤੋਂ, ਲੁਧਿਆਣਾ ਤੋਂ, ਇੰਨੀ ਦੂਰੋਂ ਮੰਗਾਉਂਦੇ ਹੋ?
ਹਾਂਜੀ।
ਤੇ ਇਹ ਰਸਤੇ 'ਚ ਫਟਦੀਆਂ ਵੀ ਹੋਣੀਆਂ ਫਿਰ?
ਇਹ ਪੈਕ ਕਰਕੇ ਦੇ ਦਿੰਦੇ ਨੇ ਟਰਾਂਸਪੋਰਟ।
ਪੈਕ ਕਰਕੇ, ਅੱਛਾ।
ਹਾਂਜੀ।
ਤੇ ਅ, ਇਹ ਸਿੱਧੂ ਮੂਸੇਵਾਲੇ ਦੀ ਹੈ ਪਤੰਗਾਂ ਬਹੁਤ ਅ, ਰੱਖੀਆਂ ਹੋਈਆਂ। ਇੱਧਰ ਹੋਰ ਨੇ, ਇੱਧਰ ਸਟਾਈਲ ਹੋਰ ਨੇ, ਸਾਰੇ ਅਲੱਗ-ਅਲੱਗ ਸਟਾਈਲ ਨੇ, ਹਨਾ? ਤੇ ਅ, ਹੋਰ ਵੀ ਪਤੰਗਾਂ ਹੋਣੀਆਂ ਅਲੱਗ-ਅਲੱਗ ਸਟਾਈਲ ਦੀਆਂ ਤੁਹਾਡੇ ਕੋਲੋਂ?
ਹਾਂਜੀ, ਸਾਡੇ ਕੋਲ ਸਿਰਫ ਦੋ ਰੁਪਏ ਤੋਂ ਸਟਾਰਟਿੰਗ ਸ਼ੁਰੂ ਹੈਗੀ ਹੈ।
ਦੋ ਰੁਪਏ ਦੀ ਪਤੰਗ?
ਹਾਂਜੀ।
ਸਿਰਫ ਦੋ ਰੁਪਏ ਦੀ ਪਤੰਗ?
ਸਿਰਫ ਦੋ ਰੁਪਏ ਦੀ ਪਤੰਗ।
ਇਹ ਵਾਲੀ ਦੋ ਰੁਪਏ ਦੀ ਪਤੰਗ ਹੈ?
ਹਾਂਜੀ।
ਯਾਰ, ਕਾਗਜ਼ ਤੇ ਅ, ਉੱਪਰ ਵਾਂਸ ਹੈ ਨਾ, ਪੱਤੀ ਉਹਦੀ ਕੱਟ ਕੇ ਲਗਾਈ ਹੋਈ ਹੈ।
ਹਾਂਜੀ।
ਇਹ ਦੋ ਰੁਪਏ ਦੀ ਹੈ। ਇਸ ਤੋਂ ਕੋਈ ਹੋਰ ਰੇਟ ਹੋਣਾ?
ਹਾਂਜੀ, ਆਹ ਵੇਖੋ, ਪੰਜ ਰੁਪਏ ਦੀ ਪਤੰਗ ਸਿਰਫ।
ਇਹ ਪੰਜ ਰੁਪਏ ਦੀ। ਕਮਾਲ ਹੈ ਯਾਰ, ਇੰਨੀਆਂ ਸਸਤੀਆਂ ਪਤੰਗਾਂ।
ਇਹ ਸਾਨੂੰ ਬਹੁਤ ਟਾਈਮ ਹੋ ਗਿਆ ਕੰਮ ਕਰਦੇ ਹੋਏ ਨੂੰ।
ਅ, ਬ- ਅੱਛਾ, ਕਿੰਨਾ ਵਕਤ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦਿਆਂ ਨੂੰ?
ਹਾਂਜੀ। ਸਾਨੂੰ ਹੋ ਗਏ ਇੱਥੇ ਪੰਜ ਸਾਲ ਹੋ ਗਏ।
ਪੰਜ ਸਾਲ ਹੋ ਗਏ।
ਹਾਂਜੀ, ਉਦੋਂ ਤੋਂ ਕੰਮ ਕਰਦੇ ਹਾਂ।
ਤੇ ਅ, ਬੱਚਿਆਂ ਵਾਸਤੇ ਹੋਰ ਡਿਜ਼ਾਈਨ ਕੋਈ ਹੋਵੇ ਜਿਹਦੇ 'ਚ ਬੱਚਾ ਬਣਿਆ ਹੋਵੇ?
ਆਹ ਵੇਖੋ ਝਾਲਰ ਵਾਲੀ।
ਅੱਛਾ, ਝਾਲਰ ਵੀ ਨਾਲ ਲੱਗੀ ਹੋਈ ਹੈ।
ਹਾਂਜੀ।
ਆ ਉੱਪਰ ਬੱਚਾ ਵੀ ਹੈ, ਕਾਰਟੂਨ ਉਹਨੇ ਅ, ਬਣਾਇਆ ਹੋਇਆ ਤੁਸੀਂ, ਹਨਾ? ਇਹ ਬਣਵਾ ਬਣਾਇਆ ਹੋਇਆ ਉੱਪਰ ਤੇ ਝਾਲਰ ਹੈਗੀ ਆ। ਬੱਚੇ ਬੜੇ ਖੁਸ਼ ਹੋ ਕੇ, ਨਾਲ ਪੂਛ ਵੀ ਲੱਗੀ ਹੋਈ ਹੈ।
ਹਾਂਜੀ। ਆਹ ਵੇਖੋ ਸਿੱਧੂ ਮੂਸੇਵਾਲਾ।
ਹੋਰ? ਸਿੱਧੂ ਮੂਸੇਵਾਲਾ ਬੜੀ ਮਸ਼ਹੂਰ ਹੈ ਅ, ਇਹਦੀ ਕਲਾਕਾਰੀ ਅੱਜ ਅੱਜ ਵੀ। ਬੇਸ਼ੱਕ ਸਾਡੇ ਵਿਚਕਾਰ ਇਹ ਭਾਈ ਸਾਹਿਬ ਨਹੀਂ ਹੈਗੇ ਸਿੱਧੂ ਮੂਸੇਵਾਲਾ ਜੀ, ਪਰ ਇੰਡੀਆ ਦੇਖ ਲਈਏ ਤੇ ਪਾਕਿਸਤਾਨ ਦੇਖ ਲਈਏ ਤਾਂ ਇਹਦੇ ਕਲਾਕਾਰੀ ਤਾਂ ਗੂੰਜਦੀ ਹੈ ਅੱਜ ਵੀ, ਹਨਾ?
ਸਹੀ ਗੱਲ। ਇੱਕ ਬੱਚੇ ਡੋਰੇਮੋਨ ਬਹੁਤ ਜ਼ਿਆਦਾ ਮੰਗਦੇ ਹੁੰਦੇ ਆ।
ਹੋਰ? ਡੋਰੀਮੋਨ ਹੈਗੀ ਹੈ ਤੁਹਾਡੇ ਕੋਲ?
ਬੱਚਾ ਕਹਿੰਦਾ ਪਾਪਾ ਪਾਪਾ ਡੋਰੇਮੋਨ ਲੈਣਾ ਹੈ। ਲਓ ਜੀ ਡੋਰੇਮੋਨ, ਡੋਰੇਮੋਨ ਆ ਗਿਆ।
ਅੱਛਾ, ਡੋਰੀਮੋਨ। ਹਾਂ, ਇਹ ਡੋਰੀਮੋਨ ਦੀ ਪਤੰਗ ਹੈ।
ਹਾਂਜੀ।
ਇਹ ਵਾਲੀ ਹੈ ਡੋਰੀਮੋਨ। ਅ, ਨਾਟਕ ਵੀ ਚੱਲਦਾ ਹੈ ਟੈਲੀਵਿਜ਼ਨ ਦੇ ਵਿੱਚ ਤੇ ਬੱਚੇ ਬੜੇ ਖੁਸ਼ ਹੋ ਕੇ ਦੇਖਦੇ ਆ ਉਸ ਨੂੰ, ਤੇ ਇਹ ਖਰੀਦਦਾਰੀ ਵੀ ਉਹਨਾਂ ਦੀ।
ਹਾਂਜੀ।
ਕੀ ਬਾਤ ਹੈ। ਹਾਂਜੀ।
ਆਹ ਵੇਖੋ ਲੰਬੀ ਪੂੰਛ, ਇੰਨੀ ਵੱਡੀ, ਇੰਨੀ ਵੱਡੀ ਪਤੰਗ।
ਇਹ ਐਨੀ ਵੱਡੀ ਪਤੰਗ ਆ, ਪੂਛ ਬਹੁਤ ਵੱਡੀ ਹੈ ਇਹਦੀ ਤਾਂ।
ਇਹ ਤਕਰੀਬਨ ਕਿਸ ਰੇਟ 'ਚ ਹੋਣੀ ਹੈ?
ਇਹ ਜ਼ਿਆਦਾ ਮਹਿੰਗੀ ਨਹੀਂ ਹੈਗੀ।
ਜ਼ਿਆਦਾ ਮਹਿੰਗੀ ਨਹੀਂ ਹੈਗੀ, ਸਸਤੀ ਹੈ ਤੇ ਅ, ਬੱਚੇ ਬੜੇ ਸ਼ੌਂਕ ਨਾਲ ਇਹ ਵਾਲੀ ਤਾਂ ਖਰੀਦਦੇ ਹੈ, ਹੈਨਾ?
ਹਾਂਜੀ ਹਾਂਜੀ, ਬਹੁਤ ਵੱਡੀ। ਬੱਚੇ ਸਾਡੇ ਕੋਲ ਤਾਂ ਬੱਚੇ ਤੋਂ ਵੱਡੇ ਪਤੰਗ ਪਈਆਂ ਨੇ, ਬੱਚੇ ਤੋਂ ਵੱਡੇ ਪਤੰਗ।
ਬੱਚੇ ਤੋਂ ਵੀ ਵੱਡੀ ਪਤੰਗ?
ਹਾਂਜੀ, ਤੁਹਾਨੂੰ ਉਹ ਵੀ ਵਿਖਾਵਾਂਗੇ।
ਐਡੀ ਯਾਰ ਪਤੰਗ ਉਹ ਕਿਹੜੀ ਹੈ ਤੁਸੀਂ?
ਆਹ
ਕੀ ਬਾਤ ਹੈ! ਅੱਛਾ, ਮਛਲੀ ਬਣੀ ਹੋਈ ਹੈ ਉੱਪਰ, ਹੈ ਨਾ?
ਹਾਂਜੀ, ਉਹ ਵੀ ਤੁਹਾਨੂੰ ਬੱਚੇ ਤੋਂ ਵੱਡੀ ਵੀ ਉਹਨੇ ਪਤੰਗ ਵਿਖਾਵਾਂਗੇ।
ਵਾਈਟ ਕਲਰ ਦੀ ਹੈ, ਹੈਗੀ ਵੀ ਮਜ਼ਬੂਤ ਹੈ ਤੇ ਇਹ ਬੱਚੇ ਤੋਂ ਛੋਟੀ ਹੈ, ਬੱਚੇ ਤੋਂ ਵੱਡੀ ਮਜ਼ਬੂਤ।
ਉਹ ਵੀ ਤੁਹਾਨੂੰ ਵਿਖਾਵਾਂਗੇ ਥੋੜ੍ਹੀ ਦੇਰ ਤੱਕ।
ਅੱਛਾ, ਇਹ ਆ ਦੇਖੋ, ਇਹਨੂੰ ਵਾਂਸ ਨੂੰ ਡਬਲ ਹੈ, ਸਿੰਗਲ ਹੈ?
ਦੋ ਹੱਥਾਂ।
ਹਾਂ, ਦੋ ਨੇ। ਤੇ ਵਾਂਸ ਨੂੰ ਉੱਪਰੋਂ ਦੇਖੋ ਕਲਰ ਵੀ ਕੀਤਾ ਇਹਨਾਂ ਨੇ ਤੇ ਮਛਲੀ ਦਾ ਸਟਾਈਲ ਵੀ ਬਣਿਆ ਹੋਇਆ ਉੱਪਰ। ਬੱਚੇ ਬੜੇ ਸ਼ੌਂਕ ਦੇ ਨਾਲ ਇਹ ਪਤੰਗ ਨੂੰ ਉਡਾਉਂਦੇ ਆ।
ਸਾਡੇ ਵਰਗਾ ਰੇਟ ਵੀ ਕੋਈ ਨਹੀਂ ਦੇ ਸਕਦਾ। ਆਹ ਵੇਖੋ, ਸਿਰਫ ਦਸ ਰੁਪਏ ਦੀ।
ਅੱਛਾ, ਇਹਦੀ ਵੀ ਪੂਛ ਲੰਬੀ ਹੈ,
ਹਾਂਜੀ
ਅਲੱਗ-ਅਲੱਗ ਚਮਕਦੀ ਵੀ ਬਹੁਤ ਹੈ ਨਾ। ਸੂਰਜ ਦੀ ਜਦੋਂ ਅਹ, ਕਿਰਨ ਪੈਂਦੀ ਹੈ ਉੱਪਰ, ਰੋਸ਼ਨੀ ਪੈਂਦੀ ਹੈ ਤਾਂ ਚਮਕਦੀ ਬੜੀ ਹੈ।
ਹਾਂਜੀ, ਚਮਕਦੀ ਬਹੁਤ ਜ਼ਿਆਦਾ ਚਮਕਦੀ ਹੈ।
ਹਾਂ, ਤੇ ਤੁਸੀਂ ਅਹ, ਗੱਲ ਕਰ ਰਹੇ ਸੀਗੇ ਬੱਚੇ ਤੋਂ ਵੱਡੀ ਦੀ ਜਾਂ ਹੋਰ ਕੁਝ ਹੈਗੀਆਂ ਦੋ ਹਜ਼ਾਰ ਚੌਵੀ ਦੀਆਂ ਹੈਗੀਆਂ ਤੁਹਾਡੇ ਕੋਲੋਂ ਨਿਊ ਈਅਰ ਦੀਆਂ?
ਇੱਕ ਆਹ ਵੇਖੋ ਤੁੱਕਲ,
ਇਹ ਕਿਹੜੀ ਪਤੰਗ ਹੈ?
ਤੁੱਕਲ ਕਹਿੰਦੇ ਨੇ, ਤੁੱਕਲ।
ਤੁੱਕਲ ਆਖਦੇ ਆ। ਇਹਦਾ ਸਟਾਈਲ ਯਾਰ ਬੜਾ ਅਨੋਖਾ ਜਿਹਾ, ਅਲੱਗ ਜਿਹਾ ਸਟਾਈਲ,
ਇਹ ਉੜਦੀ ਵੀ ਬਹੁਤ ਵਧੀਆ ਪਤੰਗ।
ਉੜਦੀ ਵੀ ਬਹੁਤ ਵਧੀਆ ਔਰ ਮਿਜ਼ਾਈਲ ਵਾਂਗੂ ਲੱਗਦੀ ਹੈ, ਹੈਨਾ?
ਹਾਂਜੀ ਹਾਂਜੀ,
ਮਿਜ਼ਾਈਲ ਵਾਂਗੂ। ਇਹ ਦੋ ਹਜ਼ਾਰ ਚੌਵੀ ਹੈਪੀ ਨਿਊ ਇਅਰ,
ਆਹ ਵੇਖੋ ਨਿਊ ਇਅਰ
ਦੋ ਹਜ਼ਾਰ ਚੌਵੀ ਹੈਪੀ ਨਿਊ ਇਅਰ, ਕੀ ਬਾਤ ਹੈ। ਅਲੱਗ-ਅਲੱਗ ਤਰ੍ਹਾਂ ਦੇ ਸਟਾਈਲ ਦੀਆਂ ਪਤੰਗਾਂ ਇੱਥੇ ਹੈਗੀਆਂ ਨੇ ਤੇ ਬਹੁਤ ਵਧੀਆ ਪਤੰਗਾਂ ਹੈਗੀਆਂ ਨੇ। ਅਹ ਪੂਰਾ ਮਤਲਬ ਖਾਸ ਤੌਰ ਤੇ ਇੰਡੀਆ ਤੇ ਪਾਕਿਸਤਾਨ ਇੱਥੇ ਗੂੰਜਦੀਆਂ ਤੇ ਅਹ, ਵੱਡੀਆਂ ਜਿਹੜੀਆਂ ਪਤੰਗਾਂ ਤੁਸੀਂ ਦੱਸ ਰਹੇ ਸੀਗੇ ਉਹ ਹੈਗੀਆਂ ਨੇ ਤੁਹਾਡੇ ਕੋਲ, ਉਹ ਵੀ ਦੇਖਦੇ ਆ, ਪਰ ਅਹ, ਅੱਗੇ ਤੁਸੀਂ ਅਹ, ਦਿਖਾ ਦਿਓ ਇਹਨੂੰ।
ਹਾਂਜੀ ਹਾਂਜੀ, ਤੁਹਾਨੂੰ ਵੀਡੀਓ ਦੇ ਲਾਸਟ 'ਚ ਵਿਖਾਉਂਦੇ ਹਾਂ।
ਚਲੋ ਬੱਚੇ ਨੇ ਅਗਰ ਪਤੰਗ ਖਰੀਦਣੀ ਹੈ, ਉਹ ਖਰੀਦ ਲੇਗਾ ਇੱਥੋਂ, ਫਿਰ ਡੋਰ ਡੋਰ ਕਿੱਥੋਂ ਖਰੀਦੂਗਾ?
ਹਾਂਜੀ ਹਾਂਜੀ, ਡੋਰ ਵੀ ਸਾਡੇ ਕੋਲ ਬਹੁਤ ਪਈਆਂ ਨੇ।
ਡੋਰ ਵੀ ਹੈਗੀ ਹੈ,
ਆਹ ਵੇਖੋ, ਬਿਲਕੁਲ ਕੁਝ ਹੱਥ ਨਹੀਂ ਕੱਢਦਾ, ਕੋਈ ਕੁਛ ਨਹੀਂ। ਇਹ ਹੈਗੀ ਆਪਣੇ ਕੋਲ ਡੋਰ।
ਇਹ ਡੋਰ ਹੈ।
ਹਾਂਜੀ,
ਹੋਰ ਸਟਾਈਲ ਦੀਆਂ ਡੋਰ,
ਆਹ ਵੇਖੋ, ਇਹ ਵੀ ਛੋਟੇ ਭੀਮ ਵਾਲੀ ਡੋਰ।
ਛੋਟਾ ਭੀਮ, ਇਹ ਵੀ ਇੱਕ ਨਾਟਕ ਚੱਲਦਾ ਹੈ ਨਾ, ਕਾਰਟੂਨ ਜਾਂ ਅਹ, ਚੱਲਦਾ ਹੈਗਾ ਤੇ ਬੱਚੇ ਬੜੇ ਸ਼ੌਂਕ ਨਾਲ ਦੇਖਦੇ ਆ ਉਹ ਵੀ ਨਾਟਕ।
ਹਾਂਜੀ ਹਾਂਜੀ ਹਾਂਜੀ, ਬਹੁਤ ਸ਼ੌਕ ਨਾਲ ਦੇਖਦੇ ਆ।
ਹੋਰ ਵੀ ਬੜੀਆਂ ਮਜ਼ਬੂਤ ਪਈਆਂ ਤੁਹਾਡੇ ਕੋਲ। ਇਹ ਡੋਰ ਜਿਹੜੀ ਹੈ,
ਗੱਟੂ ਲੈਂਦੇ ਜਿਹੜੇ ਗੱਟੂ
ਇਹ ਗੱਟੂ ਹੈ।
ਇੱਕ। ਹਾਂਜੀ,
ਇਹ ਉੱਪਰ ਕੀ ਲੱਗਿਆ ਇਹਦੇ, ਅਹ, ਮਤਲਬ ਮਜ਼ਬੂਤੀ ਕਿਵੇਂ ਇਹਦੇ 'ਚ ਹੈਗੀ ਹੈ।
ਧਾਗਾ ਡੋਰ ਹੈ।
ਧਾਗਾ ਡੋਰ ਹੈ,
ਹਾਂਜੀ, ਬਹੁਤ ਵਧੀਆ ਡੋਰ ਹੈਗੀ ਹੈ, ਕਟਿੰਦੀ ਨਹੀਂ ਗੀ।
ਕਟਿੰਦੀ ਨਹੀਂ ਗੀ।
ਹਾਂਜੀ।
ਭਾਈ ਸਾਹਿਬ, ਇਹ ਗੱਟੂ, ਗੱਟੂ ਦੇ ਇਸ ਦੇ ਕੀ ਫਾਇਦੇ ਨੇ?
ਹਾਂਜੀ,
ਕਹਿੰਦੇ ਕਿ ਬੱਚਿਆਂ ਦੇ ਹੱਥ ਨਹੀਂ ਕੱਟ।
ਪਹਿਲੀ ਗੱਲ ਤਾਂ ਬੱਚੇ ਤੋਂ ਬਿਲਕੁਲ ਹੱਥ ਨਹੀਂ ਕੱਟਦਾ, ਤੋਂ ਪੱਕੀ ਡੋਰ ਹੈ,
ਅੱਛਾ, ਉਂਝ ਪੱਕੀ ਡੋਰ ਆ ਪਰ ਹੱਥ ਨਹੀਂ ਕੱਟਿਆ ਜਾਏਗਾ।
ਹੱਥ ਨਹੀਂ ਕੱਟਿਆ ਜਾਂਦਾ।
ਖਾਸੀਅਤ ਹੈ ਇਹ ਵਾਲੀ ਵੀ, ਤੇ ਬੱਚੇ ਖਰੀਦਦੇ ਵੀ ਬੜੇ ਆ ਇਸ ਨੂੰ। ਉੱਪਰ
ਬਹੁਤ ਜ਼ਿਆਦਾ ਖਰੀਦਦੇ ਆ।
ਆਹਾ, ਉੱਪਰ ਵੀ ਬੜਾ ਕੁਝ ਬਣਿਆ ਇਹਦੇ, ਹਨਾ?
ਹਾਂਜੀ, ਇੱਕ ਤਾਂ ਹੈਗੀ ਹੈ ਸਾਡੇ ਕੋਲ ਚਾਈਨਾ ਨੂੰ ਕੱਟਣ ਵਾਲੀ ਡੋਰ, ਚਾਈਨਾ ਨੂੰ ਕੱਟਣ ਵਾਲੀ।
ਤੇ ਹੋਰ ਚਾਈਨਾ ਡੋਰ, ਚਾਈਨਾ ਡੋਰ ਨੂੰ ਕੱਟਣ ਵਾਲੀ ਡੋਰ, ਕਿਉਂਕਿ ਚਾਈਨਾ ਡੋਰ ਤਾਂ ਤੁਸੀਂ ਵੇਚਦੇ ਨਹੀਂ, ਬਿਲਕੁਲ ਬੈਨ ਹੈ, ਚਾਈਨਾ ਡੋਰ ਨਹੀਂ ਵੇਚਦੀ, ਰੱਖਣੀ ਵੀ ਨਹੀਂ ਚਾਹੀਦੀ, ਕਿਉਂਕਿ ਪੰਛੀ ਤੇ
ਹਾਂਜੀ, ਉਹ ਤਾਂ ਬਿਲਕੁਲ ਬੈਨ ਲੱਗਿਆ ਹੋਇਆ ਹੈ, ਰੱਖਣੀ ਵੀ ਨਹੀਂ ਚਾਹੀਦੀ। ਪੰਛੀ ਬੰਦਿਆਂ ਦੇ ਗਲੇ ਕੱਟੀ ਜਾਂਦੇ ਨੇ, ਪੰਛੀ ਤਾਂ ਦੂਰ ਦੀ ਗੱਲ ਹੈ।
ਬੰਦਿਆਂ ਦੇ ਵੀ ਗਲੇ ਕੱਟੇ ਜਾਂਦੇ ਆ।
ਹਾਂਜੀ,
ਤਾਂ ਮੇਰੀ ਉਹਨਾਂ ਪੇਰੈਂਟਸ ਨੂੰ ਅਪੀਲ ਵੀ ਹੈਗੀ ਹੈ ਕਿ ਚਾਈਨਾ ਡੋਰ ਨੂੰ ਬਿਲਕੁਲ ਯੂਜ਼ ਨਾ ਕਰਨ, ਕਿਉਂਕਿ ਬੱਚਿਆਂ ਦਾ ਨੁਕਸਾਨ ਹੁੰਦਾ ਔਰ ਬੰਦਿਆਂ ਦੇ ਕਈ ਵਾਰੀ ਵਹੀਕਲ ਚਾਲਕ ਲੰਘਿਆ ਜਾ ਰਿਹਾ ਤਾਂ ਉਹਦੇ ਗਲੇ ਨੂੰ ਉਹ ਕੱਟ ਸਕਦਾ, ਜਾਂ ਪੰਛੀ ਉੱਡ ਰਿਹਾ ਤਾਂ ਉਹਦੇ ਨਾਲ ਫਸ ਕੇ ਉਹ ਪੰਛੀ ਦੀ ਮੌਤ ਵੀ ਹੋ ਸਕਦੀ ਹੈ। ਤਾਂ ਉਹਨਾਂ ਨੂੰ ਬਚਾਉਣਾ ਵੀ ਹੈ। ਤੇ ਬੱਚਿਆਂ ਨੂੰ ਇਹ ਵੀ ਅਪੀਲ ਹੈ ਕਿ ਉਹ ਮਕਾਨ ਦੀ ਛੱਤ ਦੇ ਉੱਪਰ ਚੜ੍ਹ ਕੇ ਪਤੰਗ ਉਡਾਉਣ ਤੋਂ ਗੁਰੇਜ਼ ਕਰਨ। ਅਗਰ ਉਡਾਣਾ ਛੋਟੇ ਬੱਚਿਆਂ ਨੇ ਤਾਂ ਪੇਰੈਂਟਸ ਦੀ ਨਿਗਰਾਨੀ ਦੇ ਵਿੱਚ ਹੀ ਉਡਾਣ, ਜਾਂ ਫਿਰ ਖੁੱਲੇ ਮੈਦਾਨ ਦੇ ਵਿੱਚ ਉਡਾਣ। ਤਾਂ ਭਾਈ ਸਾਹਿਬ, ਹੋਰ ਡੋਰ ਜਿਹੜੀ ਹੈ
ਆਹ ਵੇਖੋ ਡੋਰ, ਇਹ ਤੁਸੀਂ ਤੋੜੋ ਇਹਨੂੰ, ਨਹੀਂ ਟੁੱਟਣੀ ਤੁਹਾਡੇ ਕੋਲ, ਪੱਕੀ ਡੋਰ ਹੈ।
ਮਜ਼ਬੂਤ ਬੜੀ ਹੈ ਯਾਰ।
ਹਾਂਜੀ,
ਇਹ ਇਹਦਾ ਕੀ ਨਾਮ ਕੀ ਰੱਖਿਆ, ਕੁਛ ਰੱਖਿਆ ਕਿ?
ਇਹ ਮੋਨੋਗਾਈਡ ਹੈ, ਮੋਨੋਗਾਈਡ ਕੋਟਨ ਮਾਂਜਾ। ਮੋਨੋਗਾਈਡ ਲੋਕੀ ਬਹੁਤ ਮੰਗਦੇ ਆ, ਕੋਟਨ ਮਾਂਜਾ ਜੰਬੋ ਹੈ ਉਹਦਾ ਪੈਕਟ।
ਅੱਛਾ,
ਇਹਦੇ ਨਾਲ ਤੁਹਾਨੂੰ ਸਟਿੱਕ ਵੀ ਮਿਲਣਗੀਆਂ ਨਾਲ ਫ੍ਰੀ।
ਹਾਂ, ਅੱਛਾ, ਫ੍ਰੀ ਸਟਿੱਕ ਵੀ ਨਾਲ।
ਹਾਂਜੀ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਏਗਾ ਉਹਨੂੰ ਦੇਵਾਂਗੇ ਅਸੀਂ।
ਤੇ ਜਿਹੜਾ ਵੀਡੀਓ ਦੇਖ ਕੇ ਆਏਗਾ ਉਹਦੇ ਵਾਸਤੇ ਇੱਕ ਸਟਿੱਕ ਵੀ ਫ੍ਰੀ ਹੈ। ਤਾਂ ਬੜੀ ਵਧੀਆ ਗੱਲ ਹੈ। ਤੇ ਇਹ ਸ਼ਾਪ ਮੈਂ ਦੱਸ ਦਿਆਂ ਕਿੱਥੇ ਹੈ। ਕਾਲਜ ਰੋਡ ਤੇ ਤੁਸੀਂ ਅਗਰ ਜਾਂਦੇ ਹੋ ਤਾਂ ਰਾਜਾ ਸਿਨੇਮਾ ਤੋਂ ਅੱਗੇ ਜਿਹੜੀ ਚੌਂਕ ਹੈ ਉਹਦੇ ਬਿਲਕੁਲ ਨਾਲ, ਚੌਂਕ ਦੇ ਕਾਲਜ ਰੋਡ ਨੂੰ ਜਾਈਏ ਤਾਂ ਬਿਲਕੁਲ ਨਾਲ ਦੂਜੀ ਦੁਕਾਨ ਹੈਗੀ ਹੈ, ਉੱਥੇ ਭਾਈ ਸਾਹਿਬ ਨੇ ਐਲਾਨ ਵੀ ਕੀਤਾ। ਤਾਂ ਹੋਰ ਭਾਈ ਸਾਹਿਬ ਤੁਸੀਂ ਦਿਖਾ ਰਹੇ ਹੋ
ਹੋਰ ਸਾਡੇ ਕੋਲ ਬਲੈਕ ਪੈਂਥਰ ਕੋਟਨ ਮਾਂਜਾ ਹੈ।
ਬਲੈਕ ਪੈਂਥਰ ਕਾਟਨ ਮਾਂਜਾ। ਅੱਛਾ, ਇਹ ਵਾਲੀ ਹੈਗੀ ਹੈ।
ਹਾਂਜੀ,
ਬੜੀ ਵਧੀਆ ਚੀਜ਼ਾਂ ਤੁਸੀਂ ਰੱਖੀਆਂ ਹੋਈਆਂ। ਕੋਈ ਹੋਰ ਸਟਾਈਲ ਅਗਰ ਦਿਖਾਣਾ ਚਾਹੁੰਦੇ ਹੋ ਤਾਂ
ਇਹ ਆ ਜਾਂਦੀ ਹੈ ਐਨ ਆਰ ਕੇ ਦੀ, ਇਹ ਵੀ ਨਹੀਂ ਟੁੱਟਣੀ ਤੁਹਾਡੇ ਕੋਲ। ਇਹ ਹੈਗੀ ਵੀ ਦੋ ਰੀਲ ਹੈਗੀ ਹੈ।
ਇਹ ਵੀ ਨਹੀਂ ਟੁੱਟਦੀ, ਟੁੱਟਦੀ ਨਹੀਂ ਵੀ ਤੇ ਹੱਥ ਨੂੰ ਵੀ ਕੋਈ ਨੁਕਸਾਨ ਨਹੀਂ ਹੈ, ਹਨਾ?
ਇਹ ਬਾਰਾਂ ਤਾਰ, ਹੱਥ ਨੂੰ ਕੋਈ ਨੁਕਸਾਨ ਨਹੀਂ ਹੈਗਾ। ਇਹ ਨਹੀਂ ਵੀ ਤੁਹਾਡੇ ਹੱਥ ਕੱਟੇ ਜਾਣਗੇ ਜਾਂ ਕਿਸੇ ਪੰਛੀ ਮਰ ਜਾਣਗੇ, ਉਹ ਬਿਲਕੁਲ ਕੰਮ ਨਹੀਂ ਹੈਗਾ।
ਹਾਂ, ਉਹ ਵੀ ਕੰਮ ਨਹੀਂ ਹੈ। ਤੇ ਇਹ ਕਿਹੜੀ ਡੋਰ ਹੈ?
ਇਹ ਗਲਾਈਡਰ ਹੈ, ਗਲਾਈਡਰ ਇੱਕ ਰੀਲ।
ਗਲਾਈਡਰ। ਇਹ ਸਿੰਗਲ ਹੈ, ਇਹ ਡਬਲ ਹੈ।
ਹਾਂਜੀ,
ਤੇ ਇਹਦੇ ਤੇ ਇਹਦੇ ਚ ਕੀ ਫਰਕ ਕੀ ਹੈ?
ਇਹ ਇੱਕ ਰੀਲ ਹੈ, ਇਹ ਦੋ ਰੀਲ ਹੈ।
ਅੱਛਾ, ਇਹੀ ਫਰਕ ਹੈ, ਮਤਲਬ ਮਜ਼ਬੂਤੀ ਦਾ ਕੁਝ ਫਰਕ ਤਾਂ ਪਏਗਾ, ਹਨਾ?
ਹਾਂਜੀ, ਸਿਰਫ ਇਹੀ ਫਰਕ। ਹਾਂਜੀ ਹਾਂਜੀ, ਜ਼ਿਆਦਾ ਦਾ ਫਰਕ ਨਹੀਂ ਕੁਆਲਿਟੀ।
ਚਲੋ, ਤਾਂ
ਇੱਕ ਆਹ ਹੈਗੀ ਹੈ ਐਨ ਆਰ ਕੇ ਦਾ।
ਐਨ ਆਰ ਗੇ, ਹਾਂਜੀ, ਇਹਦੇ ਅਹ, ਕੀ ਖਾਸੀਅਤ ਹੈ ਇਸ ਡੋਰ ਦੇ ਵਿੱਚ?
ਇਹ ਡੋਰ ਵੀ ਬਹੁਤ ਪੱਕੀ ਹੈ, ਤੁਹਾਨੂੰ ਡੋਰ ਵੀ ਜ਼ਿਆਦਾ ਮਿਲੇਗੀ।
ਡੋਰ ਵੀ ਜ਼ਿਆਦਾ ਮਿਲੇਗੀ ਔਰ ਆ ਦੇਖੋ, ਬਲੈਕ ਕਲਰ ਹੈ ਤੇ ਦੇਖਣ ਨੂੰ ਬੜੀ ਸੋਹਣੀ ਆ, ਗੱਡੀ ਵੀ ਬੜੀ ਸੋਹਣੀ ਲੱਗਦੀ ਹੈ ਨਾ, ਐਦਾਂ ਲੱਗਦੀ ਜਿੱਦਾਂ ਉਹ ਅਹ, ਮਤਲਬ ਆਹਾ, ਬਹੁਤ ਵਧੀਆ ਚੀਜ਼ ਅ, ਬਣਾਈ ਹੋਈ ਹੈ ਅ, ਭਾਈ ਸਾਹਿਬ ਨੇ।
ਬਲੈਕ ਕਲਰ ਦੀ ਬਹੁਤ ਵਧੀਆ ਚੀਜ਼ ਹੈ।
ਤਾਂ ਅ, ਮੇਰੇ ਵੀਰਾਂ ਨੂੰ ਅਪੀਲ ਵੀ ਹੈ ਕਿ ਅ, ਜਿਹੜੇ ਵੀ ਲੋਕ ਪਤੰਗਬਾਜ਼ੀ ਦੇ ਸ਼ੌਕੀਨ ਨੇ, ਪਤੰਗ ਉਡਾਨ ਬੜੇ ਸ਼ੌਂਕ ਨਾਲ ਉਡਾਨ, ਮੇਲੇ ਲਗਾਣ, ਕਿਉਂਕਿ ਸਾਡੇ ਇਹ ਪੰਜਾਬੀ ਵਿਰਾਸਤ ਹੈ। ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਅ, ਉਡਾਈ ਜਾਂਦੀ ਹੈ ਪਤੰਗ, ਚਾਹੇ ਉਹ ਲਹਿੰਦਾ ਪੰਜਾਬ ਹੈ, ਚਾਹੇ ਚੜ੍ਹਦਾ ਪੰਜਾਬ ਹੈ, ਦੋਨਾਂ ਪੰਜਾਬ ਦੇ ਵਿੱਚ ਬੜੇ ਸ਼ੌਂਕ ਦੇ ਨਾਲ ਪਤੰਗਬਾਜ਼ੀ ਕੀਤੀ ਜਾਂਦੀ ਹੈ। ਤਾਂ ਦੇਖਦੇ ਰਹੋ ਇਹੋ ਜਿਹੀਆਂ ਇਤਿਹਾਸਿਕ, ਕਿਉਂਕਿ ਸਾਡੀ ਵਿਰਾਸਤੀ ਹੈ, ਵਿਰਾਸਤੀ ਔਰ ਇਤਿਹਾਸਿਕ ਚੀਜ਼ਾਂ ਜਿਹੜੀ ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਦਿਖਾਉਂਦੇ ਰਹਾਂਗੇ। ਤਾਂ ਇੱਕ ਹੋਰ ਅਪੀਲ ਕਰਦੇ ਹਾਂ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ YouTube channel Rangla Bangla Fazilka YouTube channel ਵੀ ਹੈ, ਉਹ ਅਗਰ ਅ, ਕਿਸੇ ਵੀਰ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਸਬਸਕ੍ਰਾਈਬ ਕਰ ਦਿਓ। ਤਾਂ ਇੱਕ ਚੀਜ਼ ਹੋਰ ਅ, ਜਿਹੜੀ ਦੇਖਣਾ ਚਾਹੁੰਦੇ ਆ, ਉਹ ਭਾਈ ਸਾਹਿਬ ਲੈ ਕੇ ਆਏ ਨੇ ਤੇ ਲਾਲ ਕਾ ਥ੍ਰੀ ਪੈਗ ਲਾ ਕੇ ਥ੍ਰੀ ਤਿੰਨ ਪੈਗ ਹੈ।
ਲਾ ਕੇ ਲਾ ਕੇ ਤਿੰਨ ਪੈਗ। ਹਾਂਜੀ ਹਾਂਜੀ ਹਾਂਜੀ, ਲਾ ਕੇ ਤਿੰਨ ਪੈਗ ਵਾਲੀ ਹੈ।
ਇਹ ਤੇ ਗਾਣਾ ਵੀ ਹੈਗਾ ਇੱਕ। ਹਾਂ, ਬੜਾ ਯਾਦ ਹੈ ਯਾਰ, ਲਾ ਕੇ ਤਿੰਨ ਪੈਗ ਬੱਲੀਏ।
ਵੈਲੈਂਟਾਈਨ ਡੇ ਵਾਸਤੇ ਵੀ ਇਹਦੇ 'ਚ ਆਈ ਲਵ you ਲਿਖਿਆ ਹੋਇਆ, ਆਪਾਂ ਨੂੰ ਮਿਲ ਜੇਗਾ।
ਆਈ ਲਵ you ਵਾਲਾ ਵੀ ਮਿਲ ਜਾਂਦਾ, ਮਤਲਬ ਬਹੁਤ ਅਲੱਗ-ਅਲੱਗ ਸਟਾਈਲ ਦੇ ਹੈਗੇ ਨੇ।
ਹਾਂਜੀ, ਬਹੁਤ ਅਲੱਗ-ਅਲੱਗ ਸਟਾਈਲ ਦੇ ਹੈਗੇ।
ਤੇ ਇਹ ਅਹ, ਇਹਦੀ ਪੂਛ ਪੂਛ ਹੈ, ਬੜੇ ਸੋਹਣੇ ਸਟਾਈਲ ਦੀ ਬਣੀ ਹੋਈ ਹੈ।
ਪੂਛ ਵੀ ਹੈ।
ਤਾਂ ਅ, ਵੀਰਾਂ ਨੂੰ ਅਪੀਲ ਹੈ ਕਿ ਅਗਰ ਖਰੀਦਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੁਕਾਨ ਤੋਂ ਖਰੀਦ ਸਕਦੇ ਹੋ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ।